ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਬਠਿੰਡੇ ਤੋਂ ਬੜੀ ਖਬਰ। ਬਠਿੰਡੇ ਦੇ ਪਿੰਡ ਰਾਇਕੇ ਕਲਾਂ ਵਿਖੇ ਚੱਲ ਰਹੇ ਮੇਲਾ ਦੇ ਦੌਰਾਨ ਨੰਦਗੜ੍ਹ ਪੁਲਿਸ ਪਾਰਟੀ ਤੇ ਹਮਲਾ ਕਰਨ ਵਾਲੇ 6 ਦੋਸ਼ੀਆਂ ਨੂੰ ਥਾਣਾ ਨੰਦਗੜ੍ਹ ਪੁਲਿਸ ਪਾਰਟੀ ਨੇ ਕੀਤਾ ਗ੍ਰਿਫਤਾਰ। ਹਮਲੇ ਵਿੱਚ ਸ਼ਾਮਿਲ ਦੋਸ਼ੀਆਂ ਦੀ ਭਾਲ ਜਾਰੀ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਇਹ ਜੋ ਕੱਲ ਰਾਤ ਸਾਡੇ ਪੁਲਿਸ ਪਾਰਟੀ ਜੋ ਥਾਣਾ ਆਨੰਦਗੜ੍ਹ ਦੀ ਸੀਗੀ, ਜਿਸ ਉੱਪਰ ਕੁਝ ਸ਼ਰਾਰਤੀ ਬੰਦਿਆਂ ਨੇ ਜੋ ਰਾਇਕੇ ਕਲਾਂ ਦੇ ਵਿੱਚ ਝਗੜਾ ਨਿਪਟਾਉਣ ਵਾਸਤੇ ਗਏ ਸੀਗੇ, ਉਹਨਾਂ ਦੇ ਉੱਪਰ ਜੋ ਹਮਲਾ ਕਰਕੇ ਇੰਜਰੀਜ਼ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਰਵਿੰਦਰ ਸਿੰਘ ਤੇ ਐਸਆਈ ਬਲਵਿੰਦਰ ਸਿੰਘ ਦੇ ਸੱਟ ਲੱਗੀ ਸੀਗੀ। ਉਸ ਸੰਬੰਧੀ ਅਸੀਂ ਥਾਣਾ ਆਨੰਦਗੜ੍ਹ ਦੇ ਵਿੱਚ ਮੁਕੱਦਮਾ ਨੰਬਰ 91 ਅੰਡਰ ਸੈਕਸ਼ਨ 109, 132, 221 ਅਤੇ ਹੋਰ ਰੈਲੇਵੈਂਟ ਸੈਕਸ਼ਨ ਆਫ ਬੀਐਨਐਸ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਮੁਕੱਦਮਾ, ਜਿਸ ਦੇ ਵਿੱਚ ਅਸੀਂ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਕੁਝ ਬੰਦੇ ਅਣਪਛਾਤੇ ਸੀਗੇ। ਅਣਪਛਾਤਿਆਂ ਦੇ ਵਿੱਚ ਵੀ ਆਇਡੈਂਟੀਫਿਕੇਸ਼ਨ ਹੋਣ ਤੋਂ ਬਾਅਦ ਪੰਜ ਬੰਦੇ ਜਿਹੜੇ ਹੋਰ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ। ਸੋ ਕੁੱਲ ਟੋਟਲ 12 ਬੰਦੇ ਇਸ ਮੁਕੱਦਮੇ ਦੇ ਵਿੱਚ ਹੁਣ ਤੱਕ ਜਿਹੜੇ ਨਾਮਜ਼ਦ ਕੀਤੇ ਗਏ ਨੇ। ਇਹਨਾਂ 12 ਬੰਦਿਆਂ ਦੇ ਵਿੱਚੋਂ ਸੱਤ ਬੰਦੇ ਜਿਹੜੇ ਹੈਗੇ ਨੇ, ਜਿੱਦਾਂ ਬੱਬੂ, ਗਾਜੀ, ਦਰਸ਼ਨ, ਬਬਲੂ ਐਂਡ ਨਿੰਬੂ, ਇਹ ਸੱਤ ਬੰਦੇ ਜਿਹੜੇ ਹੈਗੇ ਨੇ ਅਸੀਂ ਇਸ ਮੁਕੱਦਮੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਕਰ ਲਏ ਨੇ ਤੇ ਜਿਹੜੇ ਪੰਜ ਬੰਦੇ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ, ਉਸ ਸੰਬੰਧੀ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ। ਸੋ ਜਲਦੀ ਤੋਂ ਜਲਦੀ ਜਿਹੜੇ ਪੰਜ ਬੰਦੇ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਇਸ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।